ਸਟਾਰਟ?
ਹਾਂਜੀ।
ਓਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeevan Jaach ਦੀ ਇਸ ਗੁਰਬਾਣੀ ਵਿਚਾਰ ਦੀ ਲੜੀ ਵਿੱਚ ਅਸੀਂ ਅੱਜ ਫਿਰ ਸਾਰਿਆਂ ਨੂੰ ਜੀ ਆਇਆਂ ਦੀ ਆਖਦੇ ਹਾਂ। ਅੱਜ ਦਾ ਜੋ ਸ਼ਬਦ ਹੈ, ਇਸ ਦੇ ਨਾਲ ਵੀ ਸਾਡੇ ਬਹੁਤ ਸਾਰੇ ਭਰਮ ਭੁਲੇਖੇ ਹਨ, ਕਿਉਂਕਿ ਅਸੀਂ ਹੁਣ ਤੱਕ ਇਹੀ ਸਮਝਦੇ ਸੀ ਕਿ ਦਰਸ਼ਨ ਕਰ ਲਿਆ, ਗੁਰਦੁਆਰੇ ਚਲੇ ਗਏ ਜਾਂ ਨਗਰ ਕੀਰਤਨ ਜਾ ਰਿਹਾ ਹੈ ਤੇ ਬਾਬਾ ਜੀ ਦੀ ਸਵਾਰੀ ਦੇ ਦਰਸ਼ਨ ਕਰ ਲਏ ਤੇ ਸੋ ਕਾਲਡ ਕੋਈ ਪੁੰਨ ਸਾਨੂੰ ਮਿਲ ਗਿਆ, ਸਾਡੇ ਸਾਰੇ ਕੰਮ ਹੋ ਜਾਣਗੇ ਕਿ ਅਸੀਂ ਦਰਸ਼ਨ ਕਰ ਲਿਆ। ਲੇਕਿਨ ਦਰਸ਼ਨ ਦਾ ਅਸਲ ਭਾਵ ਕੀ ਹੈ? ਆਓ ਅੱਜ ਅਸੀਂ Varinder kaur Sahni ਜੀ ਕੋਲੋਂ ਸਮਝਦੇ ਹਾਂ। ਹਾਂਜੀ ਵਰਿੰਦਰ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਲੜੀਵਾਰ ਚੱਲਦੇ ਵਿਚਾਰ ਦੇ ਪ੍ਰੋਗਰਾਮ ਵਿੱਚ ਇੱਕ ਮੇਰੀ ਛੋਟੀ ਜਿਹੀ ਕੋਸ਼ਿਸ਼। ਰਚਨਾ ਹੈ ਸਾਰੰਗ ਮਹਿਲਾ ਪੰਜਵਾਂ। ਠਾਕੁਰ ਤੁਮੁ ਸਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਰਹਾਉ। ਅਨਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ। ਦੁਖ ਨਾਠੇ ਸੁਖ ਸਹਿਜ ਸਮਾਏ, ਅਨੰਦ ਅਨੰਦ ਗੁਣ ਗਾਇਆ। ਬਾਂਹ ਪਕੜ ਕੱਢ ਲੀਨੇ ਆਪਣੇ, ਗ੍ਰਹਿ ਕੂਪ ਅੰਧਕੂਪ ਤੇ ਮਾਇਆ। ਕਹੁ ਨਾਨਕ ਗੁਰ ਬੰਧਨ ਕਾਟੇ, ਬਿਛੁਰਤ ਆਨ ਮਿਲਾਇਆ। ਹੁਣ ਅਸੀਂ ਇਸ ਰਚਨਾ ਦਾ ਸੈਂਟਰਲ ਆਈਡੀਆ ਰਹਾਉ ਨੂੰ ਸਮਝਣ ਦਾ ਯਤਨ ਕਰਦੇ ਹਾਂ। ਠਾਕੁਰ ਤੁਮੁ ਸਰਣਾਈ ਆਇਆ। ਠਾਕੁਰ ਮੀਨਸ ਮਾਲਕ। ਮਾਲਕ ਕੀ ਹੈ? ਨਿਯਮ, ਨਿਯਮਾਵਲੀ। ਸ਼ਰਣਾਈ ਆਇਆ, ਸ਼ਰਨ ਵਿੱਚ ਆਣਾ। ਭਾਵ ਮੇਰਾ ਚੰਚਲ ਮਨ ਰੱਬੀ ਗੁਣਾਂ ਦੀ, ਸੱਚ ਦੇ ਗਿਆਨ ਦੀ ਸ਼ਰਨ ਵਿੱਚ ਆ ਗਿਆ ਹੈ। ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਜਦੋਂ ਤੋਂ ਮੇਰੇ ਚੰਚਲ ਮਨ ਨੇ ਸੱਚ ਦੇ ਗਿਆਨ ਨੂੰ ਸਮਝ ਕੇ ਵਰਤੋਂ ਕੀਤੀ, ਰੱਬੀ ਗੁਣਾਂ ਦੀ ਵਰਤੋਂ ਕਰਨ ਦੇ ਨਾਲ ਜੋ ਐਕਸਪੀਰੀਅੰਸ ਹੋਇਆ, ਜੋ ਲਾਭ ਹੋਇਆ, ਉਸ ਨਾਲ ਮੇਰੇ ਮਨ ਦੇ ਸਾਰੇ ਡਰ, ਸੰਸਾ ਖਤਮ ਹੋ ਗਏ, ਵਹਿਮ ਭਰਮ ਦੂਰ ਹੋ ਗਏ।
ਦਰਸ਼ਨ। ਅਸੀਂ ਦਰਸ਼ਨ ਦਾ ਮੀਨਿੰਗ ਇਹ ਸਮਝ ਲੈਂਦੇ ਹਾਂ ਕਿ it is connected to the outside, like ਗੁਰਦੁਆਰੇ ਜਾਣਾ, ਮੱਥਾ ਟੇਕਣਾ, ਰੁਮਾਲਾ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੋਂ ਵਾਕ ਜਾਂ ਹੁਕਮ ਲੈਣਾ ਆਦਿ। But Gurbani is all about internal development, internal growth, ਅੰਦਰਲੀ ਸੋਚ। ਸੋ ਇਸ ਹਿਸਾਬ ਨਾਲ ਦਰਸ਼ਨ is also an internal activity, feeling, ਸੋਚ। ਉਤਰ ਗਇਓ ਮੇਰੇ ਮਨ ਕਾ ਸੰਸਾ। When I had darshan of ਰੱਬੀ ਗੁਣ internally, ਤੇ ਮੇਰੇ ਮਨ ਦੇ ਭਰਮ ਭੁਲੇਖੇ ਖਤਮ ਹੋ ਜਾਂਦੇ ਹਨ। ਅਨਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ। ਅਨਬੋਲਤ ਮੀਨਸ ਮੈਨੂੰ ਬਾਹਰ ਬੋਲ ਕੇ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਜਦੋਂ ਮੈਂ ਆਪਣੇ ਆਪ ਆਪਣੀ ਇੰਟਰੋਸਪੈਕਸ਼ਨ ਕੀਤੀ ਤੇ ਮੈਨੂੰ ਬਿਨਾਂ ਬੋਲੇ ਆਪਣੇ ਅੰਦਰੋਂ ਹੀ ਸਭ ਕੁਝ ਪਤਾ ਲੱਗ ਗਿਆ, ਆਪਣੇ ਗੁਣ ਤੇ ਅਵਗੁਣ। ਬਿਰਥਾ, ਸਟੇਟ ਆਫ ਮਾਈਂਡ, ਮਨ ਦੀ ਅਵਸਥਾ।
ठंड के दिनों में हरा नमक बना के रख लो तो।
ਜਾਂ ਮੇਰੇ ਮਨ ਦੀ ਪਰੇਸ਼ਾਨੀ ਆਪਣੇ ਆਪ ਹੀ ਸਮਝ ਆਣੀ ਸ਼ੁਰੂ ਹੋ ਗਈ, ਕਿਉਂਕਿ ਸੱਚ ਦੇ ਗਿਆਨ ਦੀ ਸੋਝੀ ਹੋ ਗਈ। ਜਦੋਂ ਮੈਂ ਅਪਲਾਈ ਕੀਤਾ ਤੇ ਸਮਝ ਆਇਆ ਕਿ ਮੈਂ ਕਿਉਂ ਦੁਖੀ ਹਾਂ। ਐਗਜ਼ਾਮਪਲ ਵਜੋਂ, ਮੈਂ ਇਸ ਕਰਕੇ ਦੁਖੀ ਹਾਂ ਕਿਉਂਕਿ ਮੈਂ ਇੱਕ ਝੂਠ ਬੋਲਿਆ, ਪਰ ਉਸ ਵਾਸਤੇ ਮੈਨੂੰ 10 ਝੂਠ ਹੋਰ ਬੋਲਣੇ ਪੈ ਗਏ। ਫਿਰ ਮੈਨੂੰ ਯਾਦ ਵੀ ਰੱਖਣਾ ਹੈ ਕਿ ਮੈਂ ਕਿਸ ਬੰਦੇ ਨੂੰ ਕਿਹੜਾ ਝੂਠ ਕਿਹਾ ਸੀ, ਕਿਹੜੀ ਗੱਲ ਕਹੀ ਸੀ, ਕਿਉਂਕਿ ਮੈਂ ਦੁਬਾਰਾ ਉਸ ਨੂੰ ਉਹੀ ਗੱਲ ਕਰਨੀ ਹੈ। ਇਹ ਸਭ ਦਿਮਾਗ ਵਿੱਚ ਚੱਲਦਾ ਰਹਿੰਦਾ ਹੈ ਤੇ ਮੈਂ ਦੁਖੀ ਰਹਿੰਦਾ ਹਾਂ। ਆਪਣਾ ਨਾਮ ਜਪਾਇਆ ਮੀਨਸ ਉਸ ਨੂੰ, ਮਤਲਬ ਨਿਯਮਾਵਲੀ ਨੂੰ 24/7 ਚੇਤੇ ਰੱਖਣਾ ਹੈ, ਉਸ ਦੇ ਨਿਯਮਾਂ ਨੂੰ ਫੋਲੋ ਕਰਨਾ ਹੈ, ਇਹੀ ਨਾਮ ਜਪਣਾ ਹੈ। ਦੁੱਖ ਨਾਠੇ ਸੁਖ ਸਹਿਜ ਸਮਾਏ। ਜਦੋਂ ਮੈਂ ਗੁਣਾਂ ਤੇ ਚੱਲਣਾ ਸ਼ੁਰੂ ਕਰ ਦਿੱਤਾ, ਜਦੋਂ ਮੈਨੂੰ ਸੋਝੀ ਆ ਗਈ, ਤਦੋਂ ਮੇਰੇ ਅੰਦਰ ਜੋ ਵਿਕਾਰ ਵਸਦੇ ਸੀ, ਉਹ ਦੂਰ ਹੋਣੇ ਸ਼ੁਰੂ ਹੋ ਗਏ। ਤੇ ਫਿਰ ਕੀ ਹੋਇਆ? ਸਹਿਜੇ ਸਹਿਜੇ ਗੁਣ ਮੇਰੇ ਅੰਦਰ ਆਣੇ ਸ਼ੁਰੂ ਹੋ ਗਏ। ਮੀਨਸ ਮੈਂ ਗੁਣਾਂ ਭਰਪੂਰ ਹੋਣਾ ਸ਼ੁਰੂ ਹੋ ਗਈ। ਆਨੰਦ ਆਨੰਦ ਗੁਣ ਗਾਇਆ। ਫਿਰ ਮੇਰਾ ਮਨ ਆਤਮਿਕ ਅਡੋਲਤਾ ਵਿੱਚ ਆ ਗਿਆ, ਸਟੇਟ ਆਫ ਕੰਟੈਂਟਮੈਂਟ ਵਿੱਚ ਆ ਗਿਆ।
ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ ਅੰਧ ਕੂਪ ਤੇ ਮਾਇਆ। ਜਦੋਂ ਮੈਂ ਗੁਣਾਂ ਤੇ ਚੱਲਣਾ ਸ਼ੁਰੂ ਕਰ ਦਿੱਤਾ ਤੇ ਫਿਰ ਮੇਰੇ ਵਿਕਾਰਾਂ ਵਿੱਚ ਫਸੇ ਹੋਏ ਮਨ ਨੂੰ ਰੱਬੀ ਗੁਣਾਂ ਨੇ ਵਿਕਾਰਾਂ ਵਾਲੇ ਖੂਹ ਯਾਨੀ ਗੰਦਗੀ ਦੇ ਵਿੱਚੋਂ ਕੱਢ ਲਿਆ। ਬਾਂਹ ਪਕੜ ਮੀਨਸ ਜਦੋਂ ਮੈਂ ਭਾਂਡਾ ਸਿੱਧਾ ਕਰ ਲਿਆ ਤੇ ਉਸ ਦੀ ਬਖਸ਼ੀਸ਼ ਮਿਲਣੀ ਸ਼ੁਰੂ ਹੋ ਗਈ ਤੇ ਫਿਰ ਗੁਣਾਂ ਦੇ ਬੈਨੀਫਿਟ ਮੈਨੂੰ ਮਿਲਣੇ ਸ਼ੁਰੂ ਹੋ ਗਏ ਤੇ ਉਹਨਾਂ ਦੇ ਪ੍ਰਕਾਸ਼ ਦੇ ਨਾਲ ਮੈਨੂੰ ਰਸਤਾ ਦਿਖਣਾ ਸ਼ੁਰੂ ਹੋ ਗਿਆ। ਤੇ ਫਿਰ ਜਿਹੜਾ ਵਿਕਾਰਾਂ ਦਾ ਗਹਿਰਾ ਅੰਧੇਰਾ ਖੂਹ ਸੀ, ਉਸ ਤੋਂ ਮੈਂ ਬਾਹਰ ਨਿਕਲ ਆਈ। ਕਹੋ ਨਾਨਕ, ਗੁਰ ਬੰਧਨ ਕਾਟੇ, ਵਿਚਰਤ ਆਨ ਮਿਲਾਇਆ। ਮੇਰਾ ਅਦਵੈਤ ਅਵਸਥਾ ਵਾਲਾ ਮਨ ਕਹਿ ਉੱਠਿਆ ਕਿ ਮੈਨੂੰ ਜੋ ਸੱਚ ਦਾ ਗਿਆਨ ਮਿਲਿਆ ਹੈ, ਉਸਨੇ ਮੇਰੇ ਅਗਿਆਨਤਾ ਵਾਲੇ ਸਾਰੇ ਬੰਧਨ ਕੱਟ ਦਿੱਤੇ ਹਨ ਤੇ ਮੇਰਾ ਜਿਹੜਾ ਚੰਚਲ ਮਨ ਸੀ, ਜੋ ਰੱਬੀ ਗੁਣਾਂ ਤੋਂ ਵਿਛੜਿਆ ਹੋਇਆ ਸੀ, ਉਸ ਦਾ ਰੱਬੀ ਗੁਣਾਂ ਨਾਲ ਮਿਲਾਪ ਹੋ ਗਿਆ। I hope ਮੈਂ ਇਸ ਰਚਨਾ ਦੇ ਨਾਲ ਆਪਣੀ ਸੋਚ ਦੇ ਹਿਸਾਬ ਨਾਲ ਜਸਟਿਸ ਕਰ ਸਕੀ ਹਾਂ। Thanks to my colleagues for their guidance. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮੈਮ।
Thank you Varinder ma'am. ਤੁਸੀਂ ਬਹੁਤ ਹੀ ਅੱਛੀ ਤਰ੍ਹਾਂ ਇੱਕ ਇੱਕ ਜੋ ਸ਼ਬਦ ਸੀ ਉਸ ਦੇ ਨੂੰ ਵਿਸਤਾਰ ਨਾਲ ਦੱਸ ਕੇ, ਉਸ ਦਾ ਮੀਨਿੰਗ ਦੱਸ ਕੇ ਸਾਨੂੰ ਇਸ ਸ਼ਬਦ ਬਾਰੇ ਸੋਝੀ ਦਿੱਤੀ ਔਰ ਸਭ ਤੋਂ ਵੱਡੀ ਗੱਲ ਹੈ ਕਿ ਦਰਸ਼ਨ ਬਾਰੇ ਸਾਨੂੰ ਦੱਸਿਆ ਕਿ ਦਰਸ਼ਨ ਹੈ ਸਿਰਫ ਦੇਖਣ ਨਾਲ, ਅੱਖਾਂ ਦੇ ਦੇਖਣਾ ਦਰਸ਼ਨ ਨਹੀਂ ਹੈ। ਗੁਰਬਾਣੀ ਅਨੁਸਾਰ ਦਰਸ਼ਨ ਹੈ ਐਕਸਪੀਰੀਅੰਸ ਕਰਨਾ। ਜਦੋਂ ਚੰਗੇ ਗੁਣਾਂ ਤੇ ਚੱਲੇ ਤੇ ਫਿਰ ਜੋ ਵਾਪਸ ਸਾਨੂੰ ਜੋ ਬੈਨੀਫਿਟ ਮਿਲਿਆ, ਉਹ ਜੋ ਐਕਸਪੀਰੀਅੰਸ ਹੈ, ਉਹੀ ਚੰਗੇ ਗੁਣਾਂ ਦੇ ਦਰਸ਼ਨ ਹਨ। ਕਿਉਂਕਿ ਰੱਬ ਕੌਣ ਹੈ? ਚੰਗੇ ਗੁਣ, ਸੱਚ ਦਾ ਗਿਆਨ। ਸੋ ਸੱਚ ਦੇ ਗਿਆਨ ਦਾ ਜਦੋਂ ਐਕਸਪੀਰੀਅੰਸ ਹੋਇਆ ਤੇ ਉਹਦੇ ਦਰਸ਼ਨ ਹੋ ਗਏ। So thank you so much. ਕਿਸੇ ਦਾ ਕੋਈ ਕੁਐਸਚਨ ਹੈ, ਤੁਸੀਂ ਸਭ ਪੁੱਛ ਸਕਦੇ ਹੋ, all are welcome. ਕਿਸੇ ਨੂੰ ਕੋਈ ਚੀਜ਼ ਨਹੀਂ ਸਮਝ ਆਈ, ਉਹ ਵੀ ਪੁੱਛ ਸਕਦੇ ਹੋ। ਹਾਂਜੀ, ਔਰ ਕੁਝ ਐਡ ਕਰਨਾ ਚਾਹੁੰਦਾ ਹੈ ਕੋਈ ਤੇ that is also welcome. ਹਾਂਜੀ, ਗੁਰਮੇਲ ਸਰ, ਇਵਨੀਤ ਮੈਮ, ਗੁਰਮੀਤ ਮੈਮ, ਪ੍ਰੀਤੀ ਮੈਮ, ਕਿਸੇ ਨੂੰ ਕੋਈ ਡਾਊਟ ਹੈ ਜਾਂ ਕੁਝ ਐਡੀਸ਼ਨ ਹੈ? ਮਨਜੀਤ ਮੈਮ, ਭੂਆ ਜੀ, ਤੁਸੀਂ ਕੁਝ ਐਡ ਕਰਨਾ ਚਾਹੋਗੇ?
ਮੈਮ, ਅਨਬੋਲਤ ਮੇਰੀ ਬਿਰਥਾ ਜਾਣੀ ਕਰਕੇ ਜਿੱਥੇ ਆਇਆ ਵਾ, ਕਿਹਨੇ ਮੇਰੀ ਬਿਰਥਾ ਜਾਣੀ? ਮੈਂ ਇਹ ਪੁੱਛਣਾ ਚਾਹੁੰਦੀ ਹਾਂ।
ਹਾਂਜੀ, ਮੈਮ ਨੇ ਜਿਸ ਤਰ੍ਹਾਂ ਦੱਸਿਆ ਕਿ ਅਨਬੋਲਤ ਮੇਰੀ ਬਿਰਥਾ ਜਾਣੀ, ਮੇਰੇ ਅੰਦਰ ਹੀ, ਮੈਂ ਜਦੋਂ ਚੰਗੇ ਗੁਣਾਂ ਤੇ ਚੱਲਣਾ ਸ਼ੁਰੂ ਕੀਤਾ ਤੇ ਮੈਂ ਆਪਣੇ ਅੰਦਰ ਹੀ ਸਵੈ ਪੜਚੋਲ ਕੀਤੀ। ਮੇਰੇ ਖਿਆਲ ਵਰਿੰਦਰ ਮੈਮ, ਇਹੀ ਦੱਸਿਆ ਨਾ ਤੁਸੀਂ?
ਇੰਟਰੋਸਪੈਕਸ਼ਨ।
ਕਿ ਮੈਨੂੰ ਆਪਣੇ ਅੰਦਰ ਹੀ ਸਮਝ ਆ ਗਈ ਕਿ ਮੇਰੀ ਪ੍ਰੋਬਲਮ ਕਿੱਥੇ ਸੀ। ਅਗਰ ਮੇਰੀ ਪ੍ਰੋਬਲਮ ਸੀ ਕਿ ਮੈਂ ਵਿਕਾਰਾਂ ਚੱਲ ਰਹੀ ਸੀ, ਝੂਠ ਬੋਲ ਰਹੀ ਸੀ, ਜੈਲਸੀ ਕਰ ਰਹੀ ਸੀ, ਕੀ ਗਲਤ ਕਰ ਰਹੀ ਸੀ, ਜਾਂ ਮੈਂ ਅਸੈਪਟੈਂਸ ਵਿੱਚ ਨਹੀਂ ਸੀ, ਕੋਈ ਟ੍ਰਿਗਰ ਆਇਆ, ਮੈਂ ਉਹਨੂੰ ਅਸੈਪਟ ਨਹੀਂ ਕੀਤਾ ਸੀ, ਵੇਅਰ my problem was, ਇਹ ਮੇਰੀ ਬਿਰਥਾ ਮੈਂ ਆਪਣੇ ਆਪ ਹੀ ਆਪਣੇ ਅੰਦਰ ਜਾਣ ਲਈ। ਹਾਂਜੀ ਬਲਜੀਤ ਮੈਮ, ਤੁਸੀਂ ਕੁਝ ਦੱਸੋਗੇ?
ਹਾਂ, ਇਹ ਚੀਜ਼ ਮੈਨੂੰ ਵੀ ਲੱਗੀ, ਬਰਾਬਰ ਮਨਜੀਤ ਜੀ ਨੇ ਵੀ ਦੱਸਿਆ ਹੈ, ਇਹ ਅਨਬੋਲਤ ਮੇਰੀ ਬਿਰਥਾ ਜਾਣੀ, ਕਿਸਨੇ ਜਾਣੀ? ਇਹ ਥੋੜਾ ਜਿਹਾ ਮੈਨੂੰ ਲੱਗਦਾ ਵਿਚਾਰ ਕਰਨ ਦੀ ਲੋੜ ਹੈ। ਸੋ ਹੋਰ ਵੀ ਕਿਸੇ ਦਾ ਕੋਈ ਵਿਊ ਹੈ ਤਾਂ ਪਲੀਜ਼ ਦੱਸੋ ਜੀ। ਇਹਨੂੰ ਇਲੈਬੋਰੇਟ ਮੈਂ ਜ਼ਰੂਰ ਕਰਨਾ ਚਾਹਾਂਗੀ ਕਿ ਅਨਬੋਲਤ, ਕਿਉਂਕਿ ਉਸ ਤੋਂ ਉੱਪਰ ਜਿਹੜਾ ਅਸੀਂ ਅਗਰ ਰਹਾਉ ਵਾਲੀ ਪੰਕਤੀ ਵੇਖਦੇ ਹਾਂ ਤੇ ਉਹ ਸਾਨੂੰ ਦੱਸ ਰਹੀ ਹੈ, ਠਾਕੁਰ ਤੁਮ੍ਹ ਸਰਣਾਈ ਆਇਆ, ਹੈ ਨਾ? ਮੈਂ 1 ਮਿੰਟ ਲੈਪਟਾਪ ਤੋਂ ਆ ਗਈ ਹਾਂ।
ਹਾਂਜੀ, ਇੱਥੇ ਠਾਕੁਰ ਉਹਨਾਂ ਨੇ ਕਿਹਾ ਕਿ ਸੱਚ ਦੇ ਗਿਆਨ ਦੀ ਸ਼ਰਨ ਵਿੱਚ ਮੇਰਾ ਮਨ ਜੋ ਹੈ, ਉਹ ਹੁਣ ਸ਼ਰਨ ਵਿੱਚ ਆ ਗਿਆ, ਮਤਲਬ ਉਸਨੇ ਹੁਣ ਸਰੈਂਡਰ ਕਰਤਾ ਕਿ ਵਿਕਾਰਾਂ ਵਜੋਂ ਸਰੈਂਡਰ ਕਰਤਾ ਤੇ ਹੁਣ ਉਹ ਸ਼ਰਨ ਵਿੱਚ ਆ ਗਿਆ।
ਤੇ ਉਤਰ ਗਇਓ ਮੇਰੇ ਮਨ ਕਾ ਸੰਸਾ, ਮੇਰੇ ਮਨ ਦਾ ਜਿੰਨਾ ਵੀ ਸੰਸਾ, ਭਰਮ, ਭੁਲੇਖਾ ਸੀ, ਉਹ ਹੁਣ ਉਤਰ ਗਿਆ, ਮਤਲਬ ਦੂਰ ਹੋ ਗਿਆ। ਔਰ ਜਬ ਤੇ ਦਰਸ਼ਨ ਪਾਇਆ, ਜਦੋਂ ਤੋਂ ਉਹਦੇ ਗਿਆਨ ਨੂੰ ਹਾਸਲ ਕੀਤਾ ਹੈ, ਦਰਸ਼ਨ ਤੋਂ ਭਾਵ ਸਮਝ ਗਏ ਅਸੀਂ। ਹੁਣ ਅੱਗੇ ਆ ਗਿਆ, ਹੁਣ ਇਹ ਪੰਕਤੀ ਯਾਦ ਰੱਖਣੀ ਰਹਾਉ ਵਾਲੀ, ਅਨਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ। ਬਿਨਾ ਬੋਲੇ, ਅਨਬੋਲਤ ਦਾ ਐਕਚੁਅਲ ਜੋ ਮੀਨਿੰਗ ਹੈ ਬਿਨਾ ਬੋਲੇ, ਹੈ ਨਾ? ਕਿ ਬਿਨਾ ਬੋਲੇ ਜਾਂ ਬਿਨਾ ਕਿਸੇ ਨੂੰ ਦੱਸੇ ਜਾਂ ਅਨਬੋਲਤ ਮੇਰੀ ਬਿਰਥਾ ਜਾਣੀ। ਅਗਰ ਮੈਂ ਹੀ ਜਾਣੀ, ਮਤਲਬ ਮੈਂ ਅਗਰ ਕਹਾਂਗੀ ਤੇ ਮੇਰੀ ਦੇਹ ਨਹੀਂ ਹੈ, ਮੇਰਾ ਮਨ ਹੈ ਨਾ, ਤੇ ਮੇਰੇ ਮਨ ਨੇ ਆਪਣੀ ਹੀ ਬਿਰਥਾ ਨੂੰ ਜਾਣ ਲਿਆ ਕਿ ਮੈਂ ਕਿੰਨਾ ਦੁੱਧ 'ਚ ਆਂ, ਕਿੰਨਾ ਪਾਣੀ 'ਚ ਆਂ, ਕਿੰਨਾ ਵਿਕਾਰਾਂ 'ਚ ਆਂ, ਕਿੰਨਾ ਇਹ ਅਗਰ ਕਹਿੰਦੇ ਹੋ ਤੇ ਫਿਰ ਆਪਣਾ ਨਾਮ ਜਪਾਇਆ।
ਫਿਰ ਇਹ ਹੋਇਆ ਕਿ ਫਿਰ ਮੈਂ ਆਪਣਾ ਭਾਂਡਾ ਸਿੱਧਾ ਕੀਤਾ, ਕਿਉਂਕਿ ਸਵੈ ਪੜਚੋਲ ਕੀਤੀ, ਫਿਰ ਭਾਂਡਾ ਸਿੱਧਾ ਕੀਤਾ, ਮਤਲਬ ਉਸ ਚੰਗੇ ਸੱਚ ਦੇ ਗਿਆਨ ਵੱਲ ਹੋਰ ਇੱਕ ਕਦਮ ਚੱਲਿਆ।
ਰਿੰਪਲ ਜੀ ਕੁਝ ਐਡ ਕਰਨਾ ਚਾਹੁੰਦੇ ਨੇ। ਹਾਂ, ਬੋਲੋ।
ਮੈਨੂੰ ਲੱਗ ਰਿਹਾ ਜਿਵੇਂ ਨਾ ਭੂਆ ਜੀ ਨੇ ਕਹਿੰਦੇ ਅਨਬੋਲਤ ਮੇਰੀ ਬਿਰਥਾ ਜਾਨੀ, ਮੈਂ ਵੀ ਇਹ ਕਦੇ ਪਈ ਕਿ ਕਹਿੰਦਾ ਨਾ ਕਿ ਅੰਦਰ ਤਾਂ ਦੀਦੀ ਹੈ ਨਾ, ਉੱਤਰੋਂ ਮੈਂ ਜਿੰਨਾ ਤੁਹਾਨੂੰ ਮਰਜ਼ੀਆਂ ਲਪੇਟੀਆਂ ਮਾਰੀ ਜਾਵਾਂ, ਮੈਂ ਇੱਥੇ ਚੱਲੀ, ਅਸੀਂ ਜਿੰਨਾ ਮਰਜ਼ੀ ਲੋਕਾਂ ਨੂੰ ਪਾਗਲ ਬਣਾਈ ਜਾਈਏ, ਪਰ ਕਹਿੰਦਾ ਨਾ ਕਿ ਉਹ ਅੰਦਰ ਕਿੰਨਾ ਤੂੰ ਬਾਹਰ ਦਾ ਜੋ ਦਿਖਾਵਾ, ਅੰਦਰ ਤੇ ਹੈ ਨਾ ਤੇਰੇ ਉਹ ਰੱਬ ਜਾਂ ਗੁਣ ਜਾਂ ਤੇਰੀ ਦਰਗਾਹ, ਜਿਹੜੀ ਤੇਰੀ ਕਚਹਿਰੀ ਲੱਗੀ ਹੈ, ਉਹ ਸਭ ਜਾਣਦਾ ਹੈ, ਹਨਾ? ਤੇ ਇਹ ਤੇ ਨਹੀਂ ਹੈ ਕਿ ਅਨਬੋਲਤ ਉਹ ਮਤਲਬ ਉਹ ਹੀ ਮਤਲਬ ਜੋ ਰੱਬ, ਜੋ ਆਪਣਾ ਜੋ ਗੁਣ ਹੈ ਤੁਹਾਡੀ ਜੋ ਕੌਨਸ਼ੀਅਸਨੈਸ ਜਿਹਨੂੰ ਅਸੀਂ ਕਹਿ ਰਹੇ ਹਾਂ ਕਿ ਮੈਂ ਕਿੰਨਾ ਵੀ ਬਾਹਰੋਂ ਬਲਜੀਤ ਕੌਰ ਨੂੰ ਝੂਠ ਬੋਲਿਆ ਕਿ ਅੱਜ ਮੈਂ ਇੱਥੇ ਕਰੀ ਹਾਂ, ਬਟ ਅੰਦਰ ਮੈਨੂੰ ਤਾਂ ਸੱਚ ਪਤਾ ਨਾ। ਅਨਬੋਲੇ, ਮੈਂ ਮੇਰੇ ਖਿਆਲ ਮਨ ਨੂੰ ਸਮਝਾ ਰਹੀ ਕਿ ਅਨਬੋਲੇ ਤੋਂ ਸਭ ਕੁਝ ਜਾਣਦਾ ਹੈ। ਰਿੰਪਲ ਕੌਰ, ਅਲਰਟ ਰਹਿ, ਹਨਾ, ਅੰਦਰੋਂ ਬਾਹਰੋਂ ਇੱਕ ਰਹਿ, ਜੋ ਭੂਆ ਜੀ ਕਹਿੰਦੇ ਆ।
ਹਾਂ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਨੂੰ ਲੱਗਦਾ ਉਹ ਨਹੀਂ ਆਏਗੀ, ਕਿਉਂਕਿ ਮੇਰੀ ਮਨ ਦੀ ਆਪਣੀ ਹੋਂਦ ਹੈ, ਜਦ ਤੱਕ ਉਹ ਨਹੀਂ ਇੰਟਰੋਸਪੈਕਟ ਕਰੇਗਾ, ਉਹਨੂੰ ਸੋਝੀ ਨਹੀਂ ਆਣੀ। ਉਹਨੇ ਇੰਟਰੋਸਪੈਕਟ ਕੀਤਾ, ਅਨਬੋਲਤ ਮੇਰੀ ਬਿਰਥਾ ਜਾਨੀ, ਆਪਣੇ ਮਨ ਹੀ ਕਹਿ ਰਿਹਾ ਹੈ ਕਿ ਜਦੋਂ ਤੋਂ ਮੈਂ ਦਰਸ਼ਨ ਪਾ ਲਿੱਤਾ ਤੇ ਬਿਨਾਂ ਕਿਸੇ ਦੇ ਦੱਸੇ, ਬਿਨਾਂ ਕਿਸੇ ਨੇ ਮੈਨੂੰ ਬੋਲੇ, ਕਰੈਕਸ਼ਨ ਕੀਤੇ ਬਿਨਾਂ ਜਾਂ ਮੈਂ ਕਿਸੇ ਨੂੰ ਕੁਝ ਕਹੇ ਬਿਨਾਂ ਮੈਨੂੰ ਆਪਣੀ ਕਹਾਣੀ ਤੇ ਪਤਾ ਚੱਲ ਹੀ ਗਈ, ਜਿਸ ਤਰ੍ਹਾਂ ਤੁਸੀਂ ਦੱਸਿਆ ਨਾ, ਤੇ ਕਿਸ ਨੂੰ ਪਤਾ ਚੱਲੀ? ਮੇਰੇ ਹੀ ਮਨ ਨੂੰ।
ਹਾਂਜੀ।
ਮੇਰੇ ਹੀ ਮਨ ਨੂੰ ਪਤਾ ਚੱਲੀ। ਕਚਹਿਰੀ 'ਚ ਨਹੀਂ, ਕਚਹਿਰੀ ਵਾਲੇ ਨੂੰ ਦੱਸਣ ਦੀ ਲੋੜ ਹੀ ਨਹੀਂ, ਕਚਹਿਰੀ ਵਾਲੇ ਨੂੰ ਫਰਕ ਹੀ ਨਹੀਂ ਪੈਣਾ ਕਿ ਤੁਸੀਂ ਗਲਤ ਕਰਮ ਕਰ ਰਹੇ ਹੋ ਜਾਂ ਚੰਗੇ ਕਰਮ ਕਰ ਰਹੇ ਹੋ। ਕਚਹਿਰੀ ਜਿਹੜੀ ਹੈ ਦਰਗਾਹ ਹੈ, ਦਰਗਾਹ ਦੇ ਅੰਦਰ ਜਿਹੜੇ ਚੰਗੇ ਗੁਣ ਨੇ ਉਹ ਤੇ ਫਿਰ ਵਿਰਾਜਮਾਨ ਨੇ, ਅਸੀਂ ਵਰਤਿਆ ਕਿ ਨਹੀਂ ਵਰਤਿਆ। ਤੋ ਅਨਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ। ਹੁਣ ਆਪਣਾ ਨਾਮ ਜਪਾਇਆ ਤੋਂ ਅਸੀਂ ਕੀ ਇਹਨੂੰ ਲਵਾਂਗੇ?
ਨਹੀਂ, ਆਪਣਾ ਨਾਮ ਅਸੀਂ ਇਹ ਨਹੀਂ ਕਹਿਣਾ ਕਿ ਉਹਨੇ ਸਾਨੂੰ ਜਪਾਇਆ, ਉੱਥੇ ਉਹ ਕੋਈ ਨਹੀਂ ਹੈ। ਮਤਲਬ ਜਦੋਂ ਮੈਨੂੰ ਹਾਂ, ਜਦੋਂ ਮੇਰੇ ਮਨ ਨੂੰ ਸੋਝੀ ਆਈ ਤੇ ਮੇਰਾ ਮਨ ਖੁਦ ਕਿਰਪਾ ਦਾ ਪਾਤਰ ਬਣ ਕੇ, ਅਵੇਕਨਿੰਗ ਕਰਕੇ ਉਹਨੇ ਜੀਣਾ ਸ਼ੁਰੂ ਕਰਤਾ।
ਮੇਰੇ ਮਨ ਨੇ।
ਇਹੀ ਹੈ ਦਰਸ਼ਨ ਪਾਣਾ। ਤੇ ਇਹੀ ਉਹਦੇ ਡਾਊਟ
ਆਪਣਾ ਨਾਮ ਜਪਾਇਆ।
ਪਰ ਅਨਬੋਲਤ ਮੇਰੀ ਬਿਰਥਾ ਜਾਨੀ, ਅਗਰ ਪ੍ਰੀਤੀ ਮੈਮ, ਗੁਰਮੇਲ, ਹੋਰ ਵੀ ਪਲੀਜ਼ ਸਾਰੇ ਜਾਣੇ ਪਾਓ ਕਿ ਇਹ ਬਹੁਤ ਅੱਛਾ ਹੈ, ਕਿਸੇ ਨੇ ਇਹ ਚੀਜ਼ ਖੋਲੀ ਹੈ। ਹੋਰ ਸਭ ਦੇ ਕੀ ਪਰਸਪੈਕਟਿਵ ਹੈ, ਕੁਝ ਵੀ ਨਵਾਂ ਇੱਕ ਨਿਕਲ ਸਕਦਾ ਹੈ ਇਹਦਾ ਪਰਸਪੈਕਟਿਵ।
ਨਹੀਂ, ਹਾਂ, ਗੱਲ ਤੇ ਇੱਥੇ ਸਹੀ ਆ ਰਹੀ ਹੈ ਕਿ ਅਨਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ, ਦੁੱਖ ਨਾਠੇ ਸੁਖ ਸਹਿਜ ਸਮਾਏ। ਹੁਣ ਕੀ ਹੋ ਗਿਆ? ਕਿਉਂਕਿ ਮੈਨੂੰ ਇੰਟਰੋਸਪੈਕਸ਼ਨ ਮੈਂਨੇ ਕਰ ਲਈ ਤੇ ਮੇਰੇ ਦੁੱਖ ਜਿਹੜੇ ਨੇ ਦੂਰ ਹੋ ਗਏ, ਭੱਜ ਗਏ। ਕਿਉਂ ਦੁੱਖ ਹੈ, ਆਂਦੇ ਹੀ ਕਦੋਂ ਨੇ? ਜਦੋਂ ਮੇਰਾ ਮਨ ਵਿਕਾਰਾਂ ਵਿੱਚ ਹੁੰਦਾ ਹੈ। ਜਦੋਂ ਮਨ ਵਰਚੁਅਸ ਵਿੱਚ ਹੋਏਗਾ, ਦੁੱਖ ਆਇਆ ਹੋਇਆ ਵੀ ਦੁੱਖ ਨਹੀਂ ਲੱਗੇਗਾ, ਕਿਉਂਕਿ I know how to handle it.
ਤਕਲੀਫ ਆ ਗਈ ਹੈ, ਸਿਚੁਏਸ਼ਨ ਆ ਗਈ ਹੈ, ਕੁਝ ਇਸ ਤਰ੍ਹਾਂ ਦਾ ਆ ਗਿਆ ਹੈ। ਐਸੇ ਦੁੱਖ ਨਾਠੇ ਦਾ ਮਤਲਬ ਹੈ ਕਿ ਦੁੱਖ ਨੂੰ ਹੈਂਡਲ ਕਰਨਾ। ਦੁੱਖ ਮਤਲਬ ਜਦੋਂ ਮੈਂ ਵਿਕਾਰਾਂ 'ਚ ਸੀ, ਉਹ ਦੁੱਖ ਲੱਗਦਾ ਸੀ, ਤੇ ਜਦੋਂ ਮੈਂ ਆਵਦੇ ਵਰਚੂਜ਼ ਦੇ ਵਿੱਚ ਹੈਗੀ ਆ ਮੇਰਾ ਮਨ, ਤੇ ਉਹ ਆਪਣੇ ਆਪ ਉਸ ਨੂੰ, ਦੁੱਖ ਨੂੰ ਹੈਂਡਲ ਕਰਨਾ, ਪਲੱਸ ਉਸ
ਐਕਚੁਅਲੀ ਦੁੱਖ ਨਿਯਮ ਲੱਗਣ ਲੱਗ ਜਾਂਦੇ ਨੇ ਕਿ ਇਹ ਤੇ ਨਿਯਮ ਹੈ।
ਹਾਂ, ਕਰੈਕਟ।
ਦੁੱਖ ਮੇਰੇ ਵਾਸਤੇ ਅਪੋਰਚੁਨਿਟੀ ਲੱਗ ਜਾਂਦੀ ਹੈ ਕਿ it's a opportunity for me.
ਹਾਂ, either opportunity or it's a laws of nature and all this. So ਦੁੱਖ ਨਹੀਂ ਲੱਗਦਾ ਕਿ ਉਹ ਮੈਨੂੰ ਕੋਈ ਤਕਲੀਫ ਦੇ ਦਿੱਤੀ ਹੈ ਕਿਸੇ ਨੇ, ਐਸਾ ਨਹੀਂ ਲੱਗਦਾ।
ਤੇ ਆਨੰਦ
ਰਾਈਟ।
ਤੇ ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ, ਆਪਣੇ ਗ੍ਰਹਿ। ਬਾਂਹ ਪਕੜ ਕੇ ਤੇ ਕਿਉਂਕਿ ਮੈਂ ਸ਼ਰਨ 'ਚ ਆ ਗਿਆ ਨਾ, ਮੇਰਾ ਮਨ ਸ਼ਰਨ 'ਚ ਚਲਾ ਗਿਆ, ਸ਼ਰਨਾਗਤ ਬਣ ਗਿਆ, ਸਰੈਂਡਰ ਕਰ ਦਿੱਤਾ ਕਿ ਯੈਸ, ਮੇਰੇ ਅੰਦਰ ਇਹ ਸਭ ਕੁਝ ਹੈ। ਸੋ ਬਾਂਹ ਪਕੜ ਕੱਢ ਲੀਨੇ ਆਪਣੇ, ਕੱਢ ਲੀਨੇ ਆਪਣੇ ਗ੍ਰਹਿ। ਤੁਸੀਂ ਇਸ ਤਰ੍ਹਾਂ ਹੀ ਪੜ੍ਹਿਆ ਸੀ ਨਾ, ਕਿਉਂਕਿ ਇੱਥੇ ਪੌਜ਼ ਆਣਾ ਚਾਹੀਦਾ ਹੈ। ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ, ਹੈ ਨਾ, ਐਸਾ ਹੀ ਆਣਾ ਚਾਹੀਦਾ ਨਾ?
ਆਪਣੇ ਗ੍ਰਹਿ ਤੇ ਨਹੀਂ ਆਣਾ ਚਾਹੀਦਾ ਮੇਰੇ
ਹਾਂ, ਮੈਨੂੰ ਲੱਗਦਾ ਹੈ ਆਪਣੇ ਗ੍ਰਹਿ ਆਣਾ ਚਾਹੀਦਾ ਨਾ। ਮੈਂ ਧਿਆਨ ਨਾਲ ਸੁਣਿਆ ਨਹੀਂ ਇਸ ਚੀਜ਼ ਨੂੰ, ਸੌਰੀ।
ਇੱਥੇ ਮੈਮ ਵਿਰਾਮ ਚਿੰਨ੍ਹ ਦਾ ਵੀ ਹੁੰਦਾ ਹੈ ਨਾ ਉਹ।
ਹਾਂ, ਪਰ I think Baljit ਜੀ, ਮਨਜੀਤ ਜੀ, ਬਾਕੀ ਵੀ
ਬਲਜੀਤ ਮੈਮ, ਤੁਹਾਨੂੰ ਧਿਆਨ ਹੋਏਗਾ, ਮੋਹਾਲੀ ਵਾਲੇ ਮਨਜੀਤ ਮੈਮ, ਬਲਜੀਤ ਮੈਮ।
ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ, ਅੰਧਕੂਪ ਤੇ ਮਾਇਆ। ਹੁਣ ਇੱਥੇ ਕਿਸ ਤਰ੍ਹਾਂ ਉਹਨੂੰ ਬਾਂਹ ਪਕੜ ਕੇ ਮੈਨੂੰ ਕੱਢ ਲਿੱਤਾ, ਕਿੱਥੇ? ਆਪਣੇ ਘਰ ਵਿੱਚ, ਮਤਲਬ ਨਿਜ ਘਰ ਵਿੱਚ। ਤੇ ਅੰਧਕੂਪ ਤੇ ਮਾਇਆ, ਬਾਂਹ ਪਕੜ ਕੱਢ ਲੀਨੇ ਆਪਣੇ ਗ੍ਰਹਿ।
ਬਲਜੀਤ ਮੈਮ, ਮੋਹਾਲੀ ਵਾਲੇ।
ਗ੍ਰਹਿ, ਗ੍ਰਹਿ ਘਰ ਹੈ ਕਿ ਕੀ ਹੈਗਾ, ਜਰਾ ਦੇਖੋਗੇ?
ਇੱਥੇ ਤੇ deep dark pit of house.
Preeti ਜੀ, ਗੁਰਮੇਲ ਜੀ।
ਦੀਦੀ, ਘਰ ਹੀ ਹੈ ਨਾ, ਅੰਨ੍ਹੇ, ਜਿਹੜਾ ਅੰਨ੍ਹਾ ਵਾਲਾ ਖੂਹ ਹੈ ਨਾ।
ਅੰਨ੍ਹਾ ਖੂਹ, ਹਾਂ।
ਅੰਧਕੂਪ ਗ੍ਰਹਿ ਤੇ।
ਬਲਜੀਤ ਮੈਮ, ਇੱਥੇ ਵਿਸ਼ਰਾਮ ਕਿਸ ਤਰ੍ਹਾਂ ਆਏਗਾ?
ਆਪਣੇ ਨਿਜ ਘਰ, ਇੱਥੋਂ ਕੱਢ ਲਿਆ ਸਾਨੂੰ ਇਸ ਆਪਣੇ ਘਰ ਤੋਂ, ਇਸ ਅੰਧੇਰੇ ਤੋਂ।
ਬਾਂਹ ਪਕੜ ਕੱਢ ਲੀਨੇ ਆਪਣੇ।
ਆਪਣੇ ਤੋਂ ਬਾਅਦ ਹੈ।
ਹਾਂਜੀ, ਹਾਂਜੀ, ਆਪਣੇ ਪੜ੍ਹ ਕੇ ਹੀ ਹੈ, ਹਾਂਜੀ।
ਵਿਸ਼ਰਾਮ।
ਅੱਛਾ, ਬਾਂਹ ਪਕੜ ਕੱਢ ਲੀਨੇ ਆਪਣੇ, ਫਿਰ ਕੌਮਾ ਆਏਗਾ, ਫਿਰ ਗ੍ਰਹਿ ਆਏਗਾ।
ਗ੍ਰਹਿ ਅੰਧਕੂਪ, ਹਾਂ, ਗ੍ਰਹਿ ਅੰਧਕੂਪ ਤੇ ਮਾਇਆ, ਹਾਂ।
ਗ੍ਰਹਿ ਅੰਧਕੂਪ ਤੇ ਮਾਇਆ।
ਗ੍ਰਹਿ ਅੰਧਕੂਪ ਤੇ ਮਾਇਆ। ਇਹ ਤੇ ਵਰਿੰਦਰ ਜੀ ਨੇ ਬੜੀ ਅੱਛੀ ਕੀਤੀ ਹੈ, ਉਹਨਾਂ ਨੇ ਕੁਝ ਬਹੁਤ ਅੱਛਾ ਬੋਲਿਆ, ਅਗਿਆਨਤਾ, ਗਿਆਨ ਵਾਲਾ ਲਾਈਨ, ਕਿ ਕਿਸ ਤਰ੍ਹਾਂ ਉਹਨੇ ਕੱਢਿਆ।
ਬਾਂਹ ਪਕੜ ਕੱਢ ਲੀਨੇ ਆਪਣੇ, ਗ੍ਰਹਿ ਅੰਧਕੂਪ ਤੇ ਮਾਇਆ। ਕੋਈ ਹੋਰ ਇਹਨੂੰ ਡਿਸਕ੍ਰਾਈਬ ਕਰਨਾ ਚਾਹੇਗਾ?
ਜਾਂ ਕੁਝ ਨਵਾਂ ਪਰਸਪੈਕਟਿਵ ਹੈ ਕਿਸੇ ਦਾ?
ਵਿਚਰਤ ਆਨ ਮਿਲਾਇਆ।
ਫਿਰ ਆਪਣੇ ਮਨ ਨੂੰ ਕਿਹਾ ਜਾਂਦਾ, ਕਹੋ ਨਾਨਕ, ਮੇਰਾ ਮਨ
ਇਹ ਨਾ ਵਿਕਾਰਾਂ ਦਾ ਜਿਹੜਾ ਬਹੁਤ ਅੰਧਾ ਗਹਿਰਾ ਖੂਹ ਹੈ, ਉਹਦੇ ਵਿੱਚੋਂ, ਮਤਲਬ ਇਹ ਜਿਹੜੇ ਦਰਸ਼ਨ ਹੈ, ਇਸੀ ਨੇ ਬਾਹਰ ਸਾਨੂੰ ਕੱਢਿਆ ਨਾ।
ਹਾਂ, ਰਾਈਟ, ਬਾਂਹ ਪਕੜ ਮੀਨਸ ਸਪੋਰਟ ਦੇ ਕੇ, ਚੰਗੇ ਗੁਣਾਂ ਦੇ ਸਪੋਰਟ ਦੇ ਨਾਲ ਮੈਂ ਉਸ ਤੋਂ ਬਾਹਰ ਆ ਗਿਆ।
ਸਪੋਰਟ ਕੀਤਾ।
ਨਹੀਂ, ਬਾਂਹ ਪਕੜੀ ਤੇ ਫਿਰ ਸਾਨੂੰ ਡਰ ਖਤਮ ਹੋ ਗਿਆ। ਜਿਸ ਤਰ੍ਹਾਂ ਬੱਚਾ ਹੈ, ਉਹ ਜਾ ਰਿਹਾ ਹੈ, ਅਗਰ ਉਹ ਮਾਂ ਦੀ ਬਾਂਹ, ਮਾਂ ਉਹਦੀ ਹੱਥ ਪਕੜ ਲਏਗੀ ਤੇ ਬੱਚੇ ਦਾ ਸਾਰਾ ਡਰ ਖਤਮ ਹੋ ਜਾਂਦਾ ਹੈ, ਉਹਨੂੰ ਸ਼ਾਂਤੀ ਮਿਲ ਜਾਂਦੀ ਹੈ ਕਿ I am safe.
ਪਰ ਇਹ ਲਾਈਨ ਮੈਨੂੰ ਨਹੀਂ ਕਲੀਅਰ ਹੋ ਰਹੀ ਹੈ। ਆਪਣੇ ਗ੍ਰਹਿ ਹੈ, ਆਪਣੇ, ਇੱਧਰ ਤੁਸੀਂ ਪੌਜ਼ ਪਾਉਂਦੇ ਹੋ ਤੇ ਫਿਰ ਗ੍ਰਹਿ ਅੰਧਕੂਪ ਤੇ ਮਾਇਆ, ਆਪਣੇ ਕੱਢ ਲੀਨੇ ਆਪਣੇ, ਆਪਣੇ ਦਾ ਇੱਥੇ ਕੀ ਭਾਵ ਕੱਢੋਗੇ?
ਨਹੀਂ, ਮਤਲਬ ਅੰਦਰ ਹੀ ਹੋ ਗਿਆ ਨਾ, ਮੇਰੇ ਘਰ ਦੀ ਗੱਲ ਚੱਲਦੀ ਪਈ ਨਾ।
ਮੇਰਾ ਮਤਲਬ ਨਿਜ ਘਰ ਹੈ।
ਮੇਰਾ ਨਿਜ ਘਰ ਦੀ
ਮਤਲਬ, ਹਾਂ, ਮੇਰੇ ਮਨ
ਨਹੀਂ, ਨਹੀਂ, ਖਾਲੀ ਆਪਣੇ ਦਾ ਮੀਨਿੰਗ ਕੀ ਕੱਢੋਗੇ? ਬਾਂਹ ਪਕੜ ਕੱਢ ਲੀਨੇ ਆਪਣੇ। ਨਹੀਂ, ਨਹੀਂ, ਸੁਣੋ, ਧਿਆਨ ਨਾਲ ਸੁਣੋ ਸਾਰੇ।
ਹਾਂ ਮੈਮ, ਮੇਰੇ ਅਗਿਆਨੀ ਮਨ ਨੂੰ ਹੋਏਗਾ ਨਾ।
ਆਪਣੇ ਜਾਣ ਕੇ, ਮਤਲਬ ਮੈਮ, ਜਿੱਦਾਂ ਆਪਣੇ ਜਾਣ ਕੇ, ਆਪਣੇ ਸਮਝ ਕੇ।
ਬਾਂਹ ਪਕੜ ਕੱਢ ਲੀਨੇ ਆਪਣੇ। ਸੈਂਸ ਨਹੀਂ ਬਣਦੀ ਪਈ। ਬਾਂਹ ਪਕੜ ਕੱਢ ਲੀਨੇ ਆਪਣੇ।
ਮੈਮ, ਹਾਂ, ਵਿਸ਼ਰਾਮ ਬਰਾਬਰ ਲਗਾਇਆ, ਵਿਸ਼ਰਾਮ ਥੱਲੇ ਜਾਓ, ਹੁਣ ਲੱਗ ਗਿਆ ਮੈਮ।
ਗ੍ਰਹਿ ਅੰਧਕੂਪ ਤੇ ਮਾਇਆ।
ਸੁਰਜੀਤ ਮੈਮ, ਤੁਸੀਂ ਵਿਸ਼ਰਾਮ ਲਗਾਇਆ। ਤੇ ਇਹ ਉੱਤੇ ਵਿਸ਼ਰਾਮ ਤੇ ਕਲਿੱਕ ਕੀਤਾ, ਇਹ ਜਿਹੜਾ ਤੁਸੀਂ ਸੈਟਿੰਗਸ ਕਰ ਰਹੇ ਸੀ,
ਮੈਮ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਪੋਇਟਿਕ ਫਾਰਮ ਵਿੱਚ ਵਾ ਨਾ, ਵਰਡਸ ਅੱਗੇ ਪਿੱਛੇ ਅਸੀਂ ਲਿਖਦੇ ਹਾਂ ਨਾ, ਇੱਥੇ ਵੀ ਅਪੁਨੇ ਜਿਹੜੇ ਪਿੱਛੇ ਲਿਖਿਆ ਆ, ਉਹ ਕਿੱਥੇ ਰਿਲੇਟ ਹੋਏਗਾ?
ਥੱਲੇ ਜਾਓ।
ਆਪਣੇ ਦੀ ਬਾਂਹ ਫੜ ਕੇ।
ਉੱਪਰ ਕਰੋ ਨਾ, ਉਹ ਆਪਣੇ ਦਿਖ ਨਹੀਂ ਰਿਹਾ ਹੈ।
ਹਾਂ, ਨਹੀਂ ਦਿਖ ਰਿਹਾ ਸੁਰਜੀਤ ਜੀ, ਥੱਲੇ ਕਰੋ, ਥੱਲੇ, ਥੱਲੇ। ਨਹੀਂ, ਸਕਰੋਲ ਕਰੋ ਮੈਮ, ਸੁਰਜੀਤ ਮੈਮ।
ਇੱਕ ਸੈਕਿੰਡ ਮੈਮ, ਮੇਰੇ ਇਹਨਾਂ
ਅੱਛਾ।
ਹਾਂ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਆਪਣੇ ਕਿਸ ਪਾਸੇ ਫਿਰ ਲੱਗੇਗਾ?
ਉਹ ਆਪਣਿਆਂ ਦੀ, ਜਿੱਦਾਂ ਆਪਣੇ ਜਿਹੜੇ ਬਣ ਗਏ ਨੇ, ਜਿਹੜੇ ਮਤਲਬ, ਜਿੱਦਾਂ ਆਪਣੇ ਦੀ, ਜਿੱਦਾਂ ਮੇਰਾ ਆਪਣਾ, ਜਾਂ ਫਿਰ ਇਹ ਉਹਦੇ ਨਾਲ ਰਿਲੇਟ ਹੋਊਗਾ, ਆਪਣਿਆਂ ਦੀ ਬਾਂਹ ਫੜ ਕੇ ਕੱਢ ਲਿਆ
ਆਪਣਿਆਂ ਦੀ ਤੇ ਗੱਲ ਹੀ ਨਹੀਂ ਹੈ, ਮੇਰੇ ਮਨ ਦੀ, ਸਿਰਫ ਮੇਰੇ ਮਨ ਦੀ ਗੱਲ ਹੈ, ਹੋਰ ਕੋਈ ਹੈ ਹੀ ਨਹੀਂ, ਬਾਹਰ ਦਾ ਕੋਈ ਬੰਦਾ ਹੀ ਨਹੀਂ ਹੈ।
ਹਾਂ, ਤੇ ਮੈਮ, ਇੱਥੇ ਆਪਣੇ ਮੇਰੇ ਮਨ ਨੂੰ, ਅਗਿਆਨੀ, ਹਾਂ, ਮੇਰੇ ਅਗਿਆਨੀ ਮਨ ਨੂੰ ਕੱਢ ਲਿਆ ਨਾ।
ਮੇਰੇ ਅਗਿਆਨੀ ਮਨ ਨੂੰ ਕੱਢ ਲਿਆ, ਮੇਰੇ ਨਿਜ ਘਰ, ਮੇਰੇ ਅਗਿਆਨ, ਮੇਰੀ ਗੱਲ ਚੱਲ ਰਹੀ ਹੈ।
ਨਹੀਂ, ਮੈਨੂੰ ਨਹੀਂ ਕਲੀਅਰ ਹੋ ਰਿਹਾ। ਗ੍ਰਹਿ ਅੰਧਕੂਪ ਤੇ ਮਾਇਆ, ਫਿਰ ਉਹਨੂੰ ਅਲੱਗ ਕਿਉਂ ਕਰਨਾ ਤੁਸੀਂ?
ਕਿਉਂਕਿ ਫਰਸਟ ਪਰਸਨ ਹੈ ਨਾ, ਤੇ ਮੇਰੀ ਫਰਸਟ ਪਰਸਨ ਮੇਰੀ ਗੱਲ ਹੋ ਰਹੀ ਨਾ, ਅਗਰ ਮੈਂ ਆਪਣੇ ਤੇ ਢੁਕਾਵਾਂ ਤੇ ਮੈਨੂੰ ਇਹ ਸਮਝ ਆ ਰਹੀ ਕਿ ਸਹੀ ਗੱਲ ਹੈ ਕਿ ਮੇਰੇ ਅਗਿਆਨੀ ਮਨ ਨੂੰ, ਜੋ ਹਮੇਸ਼ਾ ਗਲਤੀਆਂ, ਨੈਗੇਟਿਵ ਰਹਿੰਦਾ ਸੀ, ਹੈ ਨਾ, ਕਿਉਂਕਿ ਮੈਂ ਅਗਰ ਰਹਾਉ ਦੇ ਨਾਲ
ਅਗਿਆਨਤਾ ਵਿੱਚੋਂ ਕੱਢ ਲਿਆ।
ਹੈ ਨਾ, ਜਦੋਂ ਦਰਸ਼ਨ ਹੋਇਆ, ਮੈਂ ਸ਼ਰਨ ਆਈ, ਜਦ ਸਰੈਂਡਰ ਕਰ ਦਿੱਤਾ ਨਾ, ਤੇ ਉਹਨੇ ਮੈਨੂੰ ਕੱਢ ਲਿਆ। ਕਿੱਥੋਂ? ਗ੍ਰਹਿ, ਗ੍ਰਹਿ ਮਤਲਬ ਮੇਰੇ ਅੰਦਰ, ਨਿਜ ਘਰ, ਗ੍ਰਹਿ ਤੇ ਘਰ ਹੈ ਜੋ ਦਿੱਤਾ ਹੈ।
ਨਾ, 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 ਨਿਜ ਘਰ ਤੇ ਅੰਧਕੂਪ ਥੋੜ੍ਹਾ ਨਾ ਹੈਗਾ।
ਅੰਧੇਰਾ ਤੇ ਅੰਦਰ ਹੀ ਹੈ।
ਗ੍ਰਹਿ ਅੰਧਕੂਪ,
ਅੰਧੇਰਾ ਨਿਜ ਘਰ ਵਿੱਚ ਨਹੀਂ ਹੈ ਨਾ। ਨਿਜ ਘਰ ਦਾ ਮਤਲਬ ਹੈ ਜਿਹਦੇ ਵਿੱਚ ਗੁਣ ਮੌਜੂਦ ਨੇ, ਖਜ਼ਾਨਾ ਮੌਜੂਦ ਹੈ, ਉਹਨੂੰ ਨਿਜ ਘਰ ਕਿਹਾ ਜਾਂਦਾ ਹੈ। ਔਰ ਜਿਹੜਾ ਮੇਰਾ ਮਨ ਹੈ, ਉਹ ਮਾੜਾ ਬਣਿਆ ਹੋਇਆ ਨਾ।
ਮੈਂ ਉਹੀ ਕਿਹਾ, ਦੋ ਅੰਦਰ ਜੋ ਦੋ ਮਨ, ਗੱਲ ਤੇ ਮੇਰੇ ਮਨ ਦੀ ਗੱਲ ਚੱਲਦੀ ਪਈ ਹੈ, ਇੱਕ ਮਨ ਦੋ ਹੈ, ਇੱਕ ਗੁਣਾ ਭਰਪੂਰ ਹੈ, ਇੱਕ ਵਿਕਾਰੀ ਮਨ ਹੈ।
ਨਿਜ ਘਰ ਨਹੀਂ ਹੈ।
ਅਨਾ ਅਨਾ ਰਨ ਤੇ ਅੰਦਰ ਫਾਈਟ ਚੱਲਦੀ ਪਈ ਹੈ।
ਵਿਕਾਰੀ ਮਨ ਹੈ,
ਤੇ ਜਿਹੜਾ ਨਿਜ ਘਰ ਵਾਲਾ ਮਨ ਹੈ ਨਾ, ਉਹਨੇ ਸਪੋਰਟ ਕੀਤੀ। ਕਿਹਨੂੰ ਸਪੋਰਟ ਕੀਤੀ? ਜੋ ਮੇਰਾ ਵਿਕਾਰੀ ਮਨ ਸੀ ਨਾ, ਅਗਿਆਨੀ, ਅੰਧ ਕੂਪ, ਗੁਫਾ ਵਿੱਚ ਵਿਕਾਰੀ, ਉਸ ਨੂੰ ਉਹਨੇ ਕੱਢ ਲਿਆ ਬਾਂਹ ਪਕੜ ਕੇ। ਮਤਲਬ ਬਾਂਹ ਪਕੜ ਕੇ ਕੱਢ ਲਿਆ, ਮਤਲਬ ਉਹਨੇ ਅਵੇਕਨਿੰਗ ਦਿੱਤੀ, ਕੌਨਸ਼ੀਅਸ ਦਿੱਤੀ, ਸੁਚੇਤ ਕੀਤਾ, ਤਾਂ ਉਸਨੂੰ
ਉਹ ਕੁਛ ਨਹੀਂ ਕਰੇਗਾ, ਉਸਨੇ ਕੁਛ ਨਹੀਂ ਕਰਨਾ, ਕਰਨਾ ਮੇਰੇ ਮਨ ਨੇ ਹੈ।
ਅਰੇ, ਕਿਰਪਾ ਦਾ ਪਾਤਰ ਮੈਂ ਬਣਨਾ, ਬਟ ਉਹਦਾ ਸਪੋਰਟ ਲਿਆ ਨਾ, ਬਿਨਾਂ ਸਪੋਰਟ ਤੋਂ ਮੈਂ ਕਿਵੇਂ ਨਿਕਲਾਂਗੀ?
ਲੇਕਿਨ ਮਨ ਨੇ ਸਪੋਰਟ ਤੇ ਲਿੱਤਾ ਨਾ। ਹਾਂਜੀ ਗੁਰਮੇਲ ਜੀ।
ਮੈਡਮ, ਇਸ ਤਰ੍ਹਾਂ ਦੇਖੋ, ਜਦੋਂ ਮਨ ਕਹਿ ਰਿਹਾ ਨਾ ਜੀ, ਠਾਕੁਰ ਤੁਮ ਸ਼ਰਨਾਈ ਆਇਆ, ਜਦੋਂ ਮੇਰਾ ਮਨ ਰੱਬੀ ਗੁਣਾਂ ਦੀ ਸ਼ਰਨ ਵਿੱਚ ਚਲੇ ਗਿਆ, ਫਿਰ ਉਹ ਮੇਰੇ ਮਨ ਨੇ ਆਪਣੇ ਆਪ ਨੂੰ ਹੀ ਹਨੇਰੇ ਦੇ ਖੂਹ ਵਿੱਚੋਂ ਕੱਢ ਲਿਆ, ਆਪਣੇ ਆਪ ਨੂੰ ਬਾਂਹ ਪਕੜ ਕੇ ਹੀ, ਬਾਂਹ ਪਕੜ ਕੱਢ ਲੀਨੇ ਆਪਣੇ, ਵੀ ਮੇਰੇ ਮਨ ਨੇ ਆਪਣੇ ਆਪ ਨੂੰ ਹੀ ਕਿੱਥੋਂ ਕੱਢਿਆ? ਵਿਕਾਰਾਂ ਦੇ ਅੰਨ੍ਹੇ ਖੂਹ ਚੋਂ ਕੱਢ ਲਿਆ।
ਹਾਂ, this makes sense. ਹਾਂ, ਬਿਲਕੁਲ। ਹਾਂ, ਮਤਲਬ ਉਹਨੇ ਆਪਣੇ ਆਪ ਹੀ, ਕਿਉਂਕਿ ਹੋਰ ਕੋਈ ਹੈ ਹੀ ਨਹੀਂ ਕਿਹਨੇ ਕੱਢਣਾ ਹੈ। ਗੁਣ ਉੱਥੇ ਹੀ ਬੈਠੇ ਹੋਏ ਨੇ। ਅਸੀਂ ਉਹਨਾਂ ਨੂੰ, ਹਾਂ, ਵਰਤਾਂਗੇ ਤਾਂ ਹੀ। ਬਾਂਹ ਪਕੜ ਕੱਢ ਲੀਨੇ ਆਪਣੇ।
ਹਾਂ, ਆਪਣੇ
ਮੈਨੂੰ ਹਜੇ ਵੀ ਆਪਣੇ ਗ੍ਰਹਿ, ਹੁਣ ਕਿਉਂ ਤੁਸੀਂ ਦੱਸਿਆ ਗ੍ਰਹਿ ਅੰਧਕੂਪ, ਗ੍ਰਹਿ ਅੰਧਕੂਪ ਤੇ ਮੈਨੂੰ ਹਜੇ ਵੀ ਲੱਗ ਰਿਹਾ ਹੈ ਗ੍ਰਹਿ ਦੇ ਉੱਤੇ ਆਣਾ ਚਾਹੀਦਾ ਹੈ। ਬਾਂਹ ਪਕੜ ਕੱਢ ਲੀਨੇ।
ਨਹੀਂ, ਗ੍ਰਹਿ ਨੂੰ ਤਾਂ ਸਮਝ ਲਓ ਆਪਾਂ ਸਥਾਨ ਵੀ ਕਹਿ ਸਕਦੇ ਨਾ ਜੀ, ਖੂਹ ਹੋ ਗਿਆ ਨਾ ਜੀ, ਖੂਹ ਸਥਾਨ ਹੋ ਗਿਆ, ਆਪਾਂ ਹਾਊਸ ਕਹਿ ਲਈਏ, ਜੋ ਮਰਜ਼ੀ ਕਹਿ ਲਈਏ।
ਨਹੀਂ, ਨਹੀਂ, ਗ੍ਰਹਿ ਦਾ ਮਤਲਬ ਖੂਹ ਨਹੀਂ ਹੈ।
ਨਹੀਂ,
ਕੂਪ ਦਾ ਮਤਲਬ
ਅੰਧਕੂਪ ਤਾਂ ਹੋ ਗਿਆ ਨਾ ਜੀ।
ਕੂਪ ਜੋ ਹੈ ਉਹ ਹੋ ਗਿਆ ਖੂਹ।
ਹਾਂਜੀ, ਹਾਂ, ਜਾਣੀ ਇਹ ਤਾਂ ਨਾਲ ਹੋ ਗਈ ਗੱਲ, ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਹਾਂ, ਅੰਨ੍ਹੇ ਖੂਹ ਚੋਂ, ਵਿਕਾਰਾਂ ਵਾਲਾ ਅੰਨ੍ਹਾ ਖੂਹ ਜਿਹੜਾ ਨਾ ਜੀ, ਉਹਦੇ ਚੋਂ ਕੱਢ ਲਿਆ, ਮਨ ਨੇ ਆਪਣੇ ਆਪ ਨੂੰ ਕੱਢਿਆ।
ਅੰਧੇਰਾ ਖੂਹ। ਹਾਂ, ਉਹ ਸਹੀ ਹੈ, ਉਹ ਤੁਸੀਂ ਗੱਲ ਸਹੀ ਕਹਿ ਰਹੇ ਹੋ। ਗ੍ਰਹਿ ਅੰਧਕੂਪ ਤੇ ਮਾਇਆ, ਬਾਂਹ ਪਕੜ ਕੱਢ
ਗ੍ਰਹਿ ਦੇ ਇੱਥੇ ਨਾ ਗ੍ਰਹਿ ਹੈਗਾ, ਗ੍ਰਹਿ ਦੀ ਔਂਕੜ ਹਟੀ ਹੋਈ ਹੈ। ਗ੍ਰਹਿ ਅੰਧਕੂਪ ਮਤਲਬ ਘਰ ਦੇ ਅੰਧੇ ਖੂਹ ਵਿੱਚੋਂ, ਘਰ ਦੇ ਅੰਧੇ ਮਤਲਬ ਮਾਇਆ ਦੇ ਅੰਧੇ ਖੂਹ ਵਿੱਚੋਂ
ਕੱਢ ਲਿਆ ਉਹਨੇ।
ਹਾਂ।
ਹਾਂ, ਉਹੀ ਹੈ ਨਾ ਜੀ, ਉਹਦੇ
ਆਪਣੇ ਆਪ ਨੂੰ ਆਪ ਕੱਢਿਆ, ਬਾਂਹ ਪਕੜ ਕੱਢ ਲੀਨੇ ਆਪਣੇ, ਗ੍ਰਹਿ ਅੰਧਕੂਪ ਤੇ ਮਾਇਆ।
ਹਾਂਜੀ।
ਮਾਇਆ ਦੇ ਅੰਧੇ ਖੂਹ ਵਿੱਚੋਂ, ਅੰਧਕਾਰ ਦੇ ਖੂਹ ਵਿੱਚੋਂ ਕੱਢ ਲਿਆ।
ਹਾਂ, ਕੱਢ ਲਿਆ। ਯੈਸ।
ਗ੍ਰਹਿ ਦੀ ਔਂਕੜ ਹਟੀ ਹੈ ਤੇ ਹਾਂ, ਸ਼ਰਨ ਤੇ ਪਹਿਲਾਂ ਰਹਾਉ ਦੀ ਪੰਕਤੀ ਆ ਗਈ ਨਾ, ਰਹਾਉ ਦੀ ਪੰਕਤੀ ਪਹਿਲੇ ਆ ਗਈ।
ਨਾ, ਉਹਨਾਂ ਨੇ, ਗੁਰਮੇਲ ਜੀ ਨੇ ਰਹਾਉ ਨਾਲ ਹੀ ਕਨੈਕਟ ਕਰਨਾ ਕਿ ਜਦੋਂ ਮੈਂ ਸ਼ਰਨ ਆ ਗਿਆ, ਦਰਸ਼ਨ ਹੋ ਗਏ, ਕੱਢ ਲਿਆ।
ਗ੍ਰਹਿ ਨੂੰ ਆਪਾਂ ਨਿੱਜ ਘਰ ਵੀ ਲੈ ਸਕਦੇ ਨਾ, ਵੀ ਜਿਹੜਾ ਨਿੱਜ ਘਰ ਦੇ ਅੰਦਰ ਅੰਨ੍ਹਾ ਖੂਹ ਬਣਿਆ ਹੋਇਆ ਸੀ ਵਿਕਾਰਾਂ ਦਾ, ਉਹਦੇ ਚੋਂ ਕੱਢ ਲਿਆ ਉਹਨੇ।
ਨਾ, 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 ਮੈਂ ਉਹੀ ਤੇ ਕਹਿ ਰਹੀ, ਗੁਰਮੇਲ ਸਿੰਘ ਜੀ।
ਨਿੱਜ ਘਰ ਮਾਇਆ ਦਾ ਅੰਧਾ ਖੂਹ।
ਤੁਸੀਂ ਵੀ ਨਿੱਜ ਘਰ ਨੂੰ, ਨਿੱਜ ਘਰ ਖਜ਼ਾਨਾ ਭਰਪੂਰ ਹੈ, ਮੇਰਾ ਮਨ ਵਿਕਾਰੀ ਬਣ ਜਾਂਦਾ ਹੈ ਨਾ, ਤੇ ਮਨ ਨੇ ਨਿੱਜ ਘਰ ਦੇ ਵਿੱਚੋਂ ਦੀ ਉਹ ਲੈਣੇ ਨੇ। ਅਸੀਂ ਨਿੱਜ ਘਰ ਨੂੰ ਥੋੜਾ ਜਿਹਾ ਖੁਲਾਸਾ ਕਰੀਏ ਕਿ ਨਿੱਜ ਘਰ ਦਾ ਮਤਲਬ ਜਿੱਥੇ ਖਜ਼ਾਨਾ ਹੈ ਔਰ ਜਿਹੜਾ ਮੇਰਾ ਮਨ ਹੈ ਉਹ ਅੰਧੇਰੇ ਵਿੱਚ ਰਹਿ ਰਿਹਾ ਹੈ। ਤੇ ਜਦੋਂ ਉਸਨੇ ਨਿੱਜ ਘਰ ਦੇ ਵਿੱਚ ਜਾ ਕੇ ਖਜ਼ਾਨੇ ਨੂੰ ਯੂਜ਼ ਕੀਤਾ, ਤਾਂ ਜਾ ਕੇ ਉਹਦੇ ਅੰਦਰ ਚੇਂਜਸ ਆਣੇ ਸ਼ੁਰੂ ਹੋਏ, ਹੈ ਨਾ?
ਹਾਂਜੀ।
ਕਹੁ ਨਾਨਕ ਗੁਰ ਬੰਧਨ ਕਾਟੇ। ਹੁਣ ਗਿਆਨ ਨੇ ਬੰਧਨ ਕੱਟ ਦਿੱਤਾ ਮੇਰੇ ਅੰਦਰ। ਬੰਧਨ ਮੇਰੇ ਜਿੰਨੇ ਵੀ ਸੀ, ਮਤਲਬ ਮੇਰੇ ਵਹਿਮ, ਭਰਮ, ਭੁਲੇਖੇ ਮੇਰੇ ਵਾਸਤੇ। ਤੇ ਫਿਰ ਹੋਇਆ ਕਿ ਵਿਛੜਤ ਆਨ ਮਿਲਾਇਆ, ਵਿਛੜੇ ਹੋਏ ਨੂੰ ਆ ਕੇ ਮਿਲਾ ਦਿੱਤਾ ਗੁਣਾਂ ਦੇ ਨਾਲ। ਠੀਕ ਹੈ ਜੀ, thank you so much, Varinderpal ਜੀ, ਅੱਛਾ ਕੀਤਾ, ਬਹੁਤ ਸੋਹਣਾ ਸਾਹਨੀ ਜੀ।
Thank you, ma'am.
ਤੁਸੀਂ ਕਹਿੰਦੇ ਸੀ ਮੈਂ ਨਹੀਂ ਕਰ ਸਕਦੀ, ਦੇਖੋ ਕਿੰਨਾ ਸੋਹਣਾ ਕੀਤਾ ਤੁਸੀਂ।
ਮੇਰੇ ਕੋਲੀਗਸ ਨੇ ਮੇਰੀ ਹੈਲਪ ਕੀਤੀ ਹੈ।
ਬਹੁਤ ਵਧੀਆ।
But you see, you presented it ਨਾ so nicely, <laughs> very nice.
Thank you ਜੀ, thank you so much.
ਸਾਰਿਆਂ ਦਾ ਧੰਨਵਾਦ। ਕਿਸੇ ਨੇ ਹੋਰ ਕੁਝ ਐਡ ਕਰਨਾ ਹੈ? ਹਾਂ, ਬੋਲੋ।
ਕਿ ਬਾਹਰ ਦਾ ਕੋਈ ਬੰਦਾ, ਬਾਹਰ ਦਾ ਮੀਨਸ ਮੇਰਾ ਬੇਟਾ, ਇੱਕ ਸ਼ਬਦ ਵਿਚਾਰ ਕਰ ਸਕਦਾ ਹੈ? ਸੇਮ ਲਾਈਨ ਤੇ ਹੈ ਉਹ, ਮੋਰ ਦੈਨ ਸੇਮ ਲਾਈਨ ਤੇ ਹੈ। If you permit.
Yeah, ਆਪਣੇ ਟੀਚਰਸ ਹੈ, ਸੇਮ ਲਾਈਨ ਤੇ ਬਲਜੀਤ, ਮੈਨੂੰ ਲੱਗਦਾ ਨਹੀਂ ਮਨਾ ਕਰਨਾ ਚਾਹੀਦਾ ਆਪਣੀ ਟੀਮ ਨੂੰ ਤਾਂ ਕਰਨਾ ਚਾਹੀਦਾ।
ਹਾਂ, ਤੇ ਵੈਸੇ ਵੀ ਅਸੀਂ ਡਿਸਕਸ਼ਨ ਤੇ ਕਰਦੇ ਹੀ
ਸਾਰਿਆਂ ਨੂੰ ਕੀ ਲੱਗਦਾ ਹੈ?
ਹਾਂ, ਡਿਸਕਸ਼ਨ ਕਰਨਾ ਹੈ ਤੇ ਕੋਈ ਵੀ ਇੱਕ ਆਪੇ ਚੂਜ਼ ਕਰ ਲੇਗਾ ਇੱਕ ਸ਼ਬਦ, ਕੋਈ ਇੱਕ ਰਚਨਾ।
ਹਾਂ, ਤੇ ਤੁਸੀਂ ਪਹਿਲੇ, ਹਾਂ, ਹੁਣ ਇਹ ਫਰਾਈਡੇ ਤੱਕ ਸਾਡਾ ਹੋ ਚੁੱਕਾ ਹੈ, ਜੇ ਚਾਹੀਦਾ।